ਐਵੇਂ ਆ ਨਾਲੇ ਕਹਿੰਦੇ ਨੇ ਵੀ ਲੱਖ ਦੋ ਲੱਖ ਰੁਪਈਆ ਲਗਾਏ ਤੋਂ ਬਿਨਾਂ ਬੱਕਰੀਆਂ ਰੱਖੀਆਂ ਜਾਂਦੀਆਂ ਹੈਗੀਆਂ।
ਕਹਿਣ ਨੂੰ ਤਾਂ ਪੁੱਤ ਕੋਈ ਕੁਛ ਵੀ ਕਹਿ ਦਿੰਦਾ ਗਾ ਹਨਾ। ਹੁਣ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ ਨੇ ਆਪਾਂ ਕੰਮ ਕਰਦੇ ਨੂੰ, ਆਪਾਂ ਨੇ ਕਿਹੜਾ ਲੱਖ ਦੋ ਲੱਖ ਰੁਪਈਆ ਲਾਇਆ ਸੀਗਾ।
ਹਾਂ।
ਤੇ ਆਪਾਂ ਨੇ ਆਹ ਆਪਣਾ ਸ਼ੈੱਡ, ਇਹੀ ਆਪਣਾ ਸ਼ੈੱਡ ਆ, ਇਹਦੇ ਵਿੱਚ ਆਪਾਂ ਨੂੰ ਪੰਜ ਚਾਰ ਸਾਲ ਹੋ ਗਏ ਬੱਕਰੀਆਂ ਪਾਲਣ ਲੱਗਿਆਂ ਨੂੰ। ਤੇ ਆਪਣੀਆਂ ਬੱਕਰੀਆਂ ਵਧੀਆ ਤੰਦਰੁਸਤ ਨੇਗੀਆਂ।
ਹਾਂ।
ਤੇ ਆਪਾਂ ਥੋੜ੍ਹੀ ਜਿਹੀ ਮਿਹਨਤ ਆ ਜਿਹੜੀ ਆਪਾਂ ਨੂੰ ਕਰਨੀ ਪੈਂਦੀ ਹੈਗੀ ਹੈ ਨਾ, ਜਿਸ ਤਰ੍ਹਾਂ ਆਪਾਂ ਨੇ ਦੇਖੋ ਕਿੰਨੀ ਇਹਦੇ ਵਿੱਚ ਮਿਹਨਤ ਕੀਤੀ ਹੋਈ ਹੈਗੀ।
ਹਾਂ। ਅੱਛਾ।
ਆਹ ਦੇਖੋ ਇੱਧਰ ਇਹਦੇ ਆਪਾਂ ਸ਼ੈੱਡ ਪਾਇਆ ਹੋਇਆ, ਸ਼ੈੱਡ ਥੋੜ੍ਹਾ ਜਿਹਾ ਉੱਚਾ ਹੈਗਾ ਇਹਦਾ। ਤੇ ਆਪਾਂ ਨੇ ਥੋੜ੍ਹੀ ਜਿਹੀ ਮਿਹਨਤ ਕਰਤੀ ਆਪਣੀਆਂ ਬੱਕਰੀਆਂ ਨੂੰ ਬਚਾਉਣ ਦੀ ਖਾਤਰ ਹੈ ਨਾ। ਆਪਣੇ ਕੋਲ ਤਰਪਾਲ ਪਈ ਸੀਗੀ ਤੇ ਆਪਾਂ ਨੇ ਅੱਧ ਦੇ ਵਿੱਚ ਤਰਪਾਲ ਪਾ ਦਿੱਤੀ ਹੈ ਇਹਦੇ ਵਿੱਚ ਨਿੱਘ ਰਹਿਣ ਦੇ ਲਈ। ਇਹ ਤਰਪਾਲ ਜਿਹੜੀ ਇਹਦੇ ਨਾਲ ਨਿੱਘ ਰਹਿੰਦੀ ਹੈਗੀ ਤੇ ਰਾਤ ਨੂੰ ਬੱਕਰੀਆਂ ਨੂੰ ਸਰਦੀ ਜਿਹੜੀ ਨਹੀਂ ਲੱਗਦੀ ਹੈਗੀ।
ਹਾਂ।
ਤੇ ਆਪਾਂ ਸਾਡੇ ਤਾਂ ਇਹਦਾ ਵੈਸੇ ਉੱਚਾ ਗਾ, ਗਰਮੀਆਂ ਵਿੱਚ ਦੇ ਵਾਸਤੇ ਉੱਚਾ ਰੱਖਿਆ ਹੋਇਆ। ਬਹੁਤ ਲੋਕ ਨੇ ਜਿਹੜੇ ਕਹਿੰਦਾ ਤੇ ਕਹਿੰਦੇ ਲੱਖ ਦੋ ਲੱਖ ਰੁਪਈਆ ਲਾਓ ਤੇ ਬੱਕਰੀਆਂ ਫੇਰ ਰੱਖੀ ਜਾਂਦੀਆਂ ਨੇ। ਇਹ ਸਭ ਕੁਛ ਝੂਠ ਹੈਗਾ, ਲੱਖ ਦੋ ਲੱਖ ਰੁਪਈਆ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਇੰਨੇ ਕੁ ਦੇ ਵਿੱਚ ਵੀ ਬੱਕਰੀਆਂ ਪਾਲ ਸਕਦੇ ਹੋਗੇ। ਘੱਟ ਤੋਂ ਘੱਟ ਇਹਦੇ ਵਿੱਚ ਵੀ ਸੌ ਬੱਕਰੀ ਰਹਿ ਸਕਦੀ ਹੈਗੀ, ਪਰ ਉਹ ਆਪਣੀ ਥੋੜ੍ਹੀ ਜਿਹੀ ਮਿਹਨਤ ਹੈਗੀ। ਜੇ ਆਪਾਂ ਮਿਹਨਤ ਕਰੀਏ ਤਾਂ ਸਭ ਕੁਛ ਕਰ ਸਕਦੇ ਹਾਂਗੇ ਆਪਾਂ। ਤੇ ਇੱਧਰ ਮੇਰੀਆਂ ਬੱਕਰੀਆਂ ਨੇ ਸਭ ਕੁਛ ਵਧੀਆ ਹੈ ਨਾ, ਠੀਕ ਠਾਕ ਨੇ, ਤੰਦਰੁਸਤ ਨੇ, ਕੋਈ ਸਰਦੀ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਇਹਨਾਂ ਨੂੰ, ਕਿਉਂਕਿ ਮੈਂ ਆਪ ਮਿਹਨਤ ਕਰਦੀ ਹੈਗੀ। ਜੇ ਆਪਾਂ ਹੁਣ ਇਹਨਾਂ ਨੂੰ ਐਵੇਂ ਹੀ ਰੱਖਾਂਗੇ ਸਾਰਾ ਹਰ ਵਕਤ, ਹੁਣ ਦੇਖੋ ਠੰਡ ਵੀ ਕਿੰਨੀ ਹੈ, ਮੌਸਮ ਵੀ ਕਿੰਨਾ ਖਰਾਬ ਹੈ, ਹਜੇ ਇਹ ਬਾਹਰ ਖਾਣ ਲੱਗ ਰਹੀਆਂ ਨੇ ਤੇ ਕੋਈ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ।
ਦੂਸਰੀ ਆਪਾਂ ਨੇ ਪਰਾਲੀ ਆਪਣੀ ਇਕੱਠੀ ਕੀਤੀ ਹੋਈ ਹੈਗੀ, ਜਿਹੜੀ ਆਪਾਂ ਸਰਦੀਆਂ ਤੋਂ ਪਹਿਲਾਂ ਹੀ ਦਸ ਬਾਰਾਂ ਦਸ ਬਾਰਾਂ ਪੰਡਾਂ ਆਪਾਂ ਲੈ ਕੇ ਆਉਂਦੇ ਆਂਗੇ ਹੈ ਨਾ। ਤੇ ਉਹ ਆਪਾਂ ਨੇ ਸਵੇਰ ਨੂੰ ਜਿਹੜੀ ਗਿੱਲੀ ਇਹਨਾਂ ਦੇ ਨੀਚੇ ਪਰਾਲੀ ਹੁੰਦੀ ਹੈ ਉਹ ਆਪਾਂ ਚੱਕ ਦਿੰਦੇ ਹਾਂ, ਸ਼ਾਮ ਨੂੰ ਆਪਾਂ ਸੁੱਕੀ ਪਰਾਲੀ ਜਿਹੜੀ ਉਹ ਵਿਛਾ ਦਿੰਦੇ ਹਾਂ। ਤੇ ਇੱਕ ਸਾਈਡ ਆਪਾਂ ਨੇ ਸੁੱਕੀ ਪਰਾਲੀ ਰੱਖੀ ਹੋਈ ਹੈਗੀ, ਕਿਉਂਕਿ ਮੌਸਮ ਜਦੋਂ ਖਰਾਬ ਹੁੰਦਾ ਗਾ ਉਹਦੇ ਲਈ ਆਪਾਂ ਇਕੱਠੀ ਕਰਕੇ ਰੱਖੀ ਹੋਈ ਹੈਗੀ। ਤੇ ਉੱਪਰ ਆਪਾਂ ਨੇ ਤੂੜੀ ਦੇ ਥੈਲੇ ਭਰ ਕੇ ਵੀ ਰੱਖੇ ਹੋਏ ਨੇ, ਕਿਉਂਕਿ ਆਪਣੇ ਕੋਲ ਜਿਹੜੀ ਜਗ੍ਹਾ ਹੈਗੀ ਥੋੜ੍ਹੀ ਜਿਹੀ ਘੱਟ ਹੈਗੀ, ਇਸ ਕਰਕੇ ਆਪਾਂ ਥੈਲੇ ਵਗੈਰਾ ਤੂੜੀ ਦੇ ਭਰ ਕੇ ਆਪਾਂ ਉੱਪਰ ਰੱਖ ਲੈਂਦੇ ਹੈਗੇ, ਬਾਕੀ ਆਪਾਂ ਕੁਛ ਬਾਹਰ ਢੱਕ ਦਿੰਦੇ ਹੈਗੇ, ਕਿਉਂਕਿ ਅੰਦਰੋਂ ਹੀ ਚੱਕ ਕੇ ਆਪਾਂ ਅੰਦਰ ਹੀ ਪਾ ਸਕੀਏ ਹੈ ਨਾ। ਕਿ ਆਪਾਂ ਨੇ ਇਹਨਾਂ ਦੇ ਜਿਹੜੀਆਂ ਆਪਣੇ ਕੋਲ ਕੜੀਆਂ ਵੀ ਪਈਆਂ ਸੀਗੀਆਂ, ਜਿਸ ਤਰ੍ਹਾਂ ਆਹ ਕੜੀਆਂ ਨੇਗੀਆਂ, ਤੇ ਜਿਸ ਕਿਸੇ ਨੇ ਬੱਕਰੀਆਂ ਵੈਸੇ ਉੱਪਰ ਬੈਠ ਕੇ ਜ਼ਿਆਦਾ ਰਾਜੀ ਹੁੰਦੀਆਂ ਨੇ, ਨੀਚੇ ਬੈਠੇ ਘੱਟ ਰਾਜੀ ਹੁੰਦੀਆਂ ਨੇ, ਪਰ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ, ਮੈਂ ਨੀਚੇ ਪਰਾਲੀ ਤਾਂ ਵਸਾਈ ਹੋਈ ਹੈਗੀ। ਤੇ ਇਹ ਹਾਂ ਬੱਕਰੀਆਂ ਦੇ ਲਈ ਉੱਪਰ ਵੀ ਮੈਂ ਇੱਕ ਸ਼ੈੱਡ ਜਿਹਾ ਬਣਾਇਆ ਹੋਇਆ ਗਾ, ਤੇ ਜਿਹੜਾ ਆਹ ਗਾ ਇਹਨੂੰ ਬੈੱਡ ਜਿਹਾ ਬਣਾਇਆ ਹੋਇਆ ਗਾ ਇਹ। ਤੇ ਜੇ ਤੈਨੂੰ ਉੱਪਰ ਬੈਠਣਾ ਹੁੰਦਾ ਉੱਪਰ ਇਹ ਖੁੱਲੀਆਂ ਹੁੰਦੀਆਂ ਨੇ ਬੱਕਰੀਆਂ, ਆਪਾਂ ਨੂੰ ਬੰਨਣ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ ਇਹਨਾਂ ਨੂੰ, ਤੇ ਇਹ ਉੱਪਰ ਬੈਠ ਜਾਂਦੀਆਂ ਨੇਗੀਆਂ। ਤੇ ਕੁਛ ਬੱਕਰੀਆਂ ਫਿਰ ਵੀ ਠੰਡ ਜ਼ਿਆਦਾ ਮੰਨਦੀਆਂ ਹੁੰਦੀਆਂ ਨੇਗੀਆਂ ਤੇ ਗਰਮੀ ਥੋੜ੍ਹੀ ਜਿਹੀ ਘੱਟ ਮੰਨਦੀਆਂ ਨੇ, ਠੰਡ ਜਿਹੜੀ ਇਹ ਜ਼ਿਆਦਾ ਮੰਨਦੀਆਂ ਨੇ। ਤਾਂ ਤੁਸੀਂ ਇਸ ਤਰ੍ਹਾਂ ਇਹਨਾਂ ਦੇ ਬੋਰੀਆਂ ਬੂਰੀਆਂ ਢੱਕ ਕੇ ਵੀ ਰੱਖ ਸਕਦੇ ਹੋਗੇ ਹੈ ਨਾ। ਮਿਹਨਤ ਤਾਂ ਜਿਸ ਤਰ੍ਹਾਂ ਮਰਜ਼ੀ ਮਿਹਨਤ ਕਰ ਲਓ, ਪਰ ਜਿਵੇਂ ਕਹਿੰਦੇ ਨੇ ਵੀ ਬਹੁਤ ਜਣੇ ਡਰਾਈ ਜਾਂਦੇ ਹੁੰਦੇ ਨੇ ਵੀ ਲੱਖ ਰੁਪਈਆ ਲਾਓ ਪਹਿਲਾਂ, ਦੋ ਲੱਖ ਰੁਪਈਆ ਲਾਓ। ਬਈ ਸਾਨੂੰ ਤਾਂ ਕੋਈ ਪਹਿਲਾਂ ਲੱਖ ਦੋ ਲੱਖ ਰੁਪਈਆ ਲਾਇਆ ਨਹੀਂ ਹੈਗਾ। ਅਸੀਂ ਤਾਂ ਸਾਰਾ ਪੰਜ ਸੱਤ ਹਜ਼ਾਰ ਦੇ ਵਿੱਚ ਹੀ ਕੰਮ ਸ਼ੁਰੂ ਕੀਤਾ ਹੋਇਆ ਤੇ ਸਾਨੂੰ ਅੱਜ ਤੋਂ ਚਾਰ ਸਾਲ ਹੋ ਗਏ ਨੇ ਸਾਨੂੰ ਅੱਜ ਤੱਕ ਕੰਮ ਕਰਦਿਆਂ ਨੂੰ, ਤੇ ਸਾਨੂੰ ਹਜੇ ਤੱਕ ਕੋਈ ਦਿੱਕਤ ਨਹੀਂ ਆਈ ਹੈਗੀ। ਇਹ ਆ ਸਾਰਾ ਤੁਹਾਡੇ ਸਾਹਮਣੇ ਹੈਗਾ।